ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਬਿਗ ਬ੍ਰੇਕਿੰਗ, ਸੁਜਾਨਪੁਰ ਦੀ ਹੈਡਲ ਵਾਲੀ ਨਹਿਰ ਚੋਂ ਜਿਹੜੀ ਹੈ ਇੱਕ ਲਾਸ਼ ਬਰਾਮਦ ਕੀਤੀ ਗਈ ਹੈ। ਦੱਸ ਦਈਏ, ਪੁਲਿਸ ਨੇ ਜਿਹੜੀ ਹੈ ਪੁਲਿਸ ਨੂੰ ਅ, ਜਿਵੇਂ ਹੀ ਸੂਚਨਾ ਜਿਹੜੀ ਹੈ ਇੱਕ ਸੌ ਬਾਰਾਂ ਤੋਂ ਉਹਨਾਂ ਨੂੰ ਸੂਚਨਾ ਜਿਹੜੀ ਹੈ ਉਹ ਮਿਲਦੀ ਹੈ ਉਹਨਾਂ ਨੂੰ, ਤੇ ਪੁਲਿਸ ਵੱਲੋਂ ਮੌਕੇ ਤੇ ਜਿਹੜੀ ਹੈ ਉੱਥੇ ਪਹੁੰਚ ਕੇ ਲਾਸ਼ ਜਿਹੜੀ ਹੈ ਜੇ ਦੇਖੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਹੈਡਲ ਵਾਲੀ ਨਹਿਰ ਯਾਨੀ ਕਿ ਪਾਵਰ ਹਾਊਸ ਇੱਕ ਦੇ ਵਿੱਚ ਜਿਹੜਾ ਹੈ ਨਹਿਰ ਦੇ ਵਿੱਚ ਇਹ ਲਾਸ਼ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਉਹ ਅ, ਲੋਕਾਂ ਨੂੰ ਨਾਲ ਲੈ ਕੇ ਲਾਸ਼ ਨੂੰ ਜਿਹੜਾ ਹੈ ਫਿਲਹਾਲ ਕੱਢ ਲਿਆ ਗਿਆ ਪਾਣੀ ਚੋਂ ਤੇ ਸਿਵਲ ਹਸਪਤਾਲ ਪੋਸਟਮਾਰਟਮ ਦੇ ਲਈ ਜਿਹੜੀ ਹੈ ਲਾਸ਼ ਨੂੰ ਰਵਾਨਾ ਕਰ ਦਿੱਤਾ ਗਿਆ। ਫਿਲਹਾਲ ਹਜੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਕਿਸ ਕਾਰਨ ਵਸ਼ ਜਿਹੜੀ ਹੈ ਇਸ ਵਿਅਕਤੀ ਨੇ, ਜਿਸ ਦਾ ਨਾਮ ਰਕੇਸ਼ ਕੁਮਾਰ ਪਿੰਡ ਕੈਲਾਸ਼ਪੁਰ ਵਜੋਂ ਹੋਈ ਹੈ, ਕੋਈ ਕਾਰਨਾਂ ਦਾ ਪਤਾ ਨਹੀਂ ਲੱਗਿਆ। ਪਰ ਜਦੋਂ ਅ, ਇਹਨਾਂ ਦੇ ਘਰ ਦੇ ਕਿਸੇ ਮੈਂਬਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਦੱਸ ਦਿੰਦੇ ਹਾਂ। ਤੇ ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਉਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾਵੇਗੀ।
ਸਰ, ਕੀ ਨਾਮ ਹੈ?
ਮੇਰਾ ਤਰਸੇਮ ਲਾਲ।
ਸਰ, ਕੀ ਡੈਡ ਬੋਡੀ ਮਿਲੀ, ਕੀ ਮਾਮਲਾ?
ਐਕਚੁਅਲੀ ਨਾ ਇਹ ਸਾਡਾ ਦਿਮਾਗ ਦਾ ਲੱਗਦਾ ਹੈ। ਇਹ ਕੱਲ ਦਾ ਹੀ ਸਾਢੇ ਸੱਤ ਵਜੇ ਦਾ ਇਹ ਘਰੋਂ ਬ- ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹਨੇ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ। ਇਹਨੇ ਸਾਂਝੇ ਚੁੱਲ੍ਹੇ ਜਾ ਕੇ ਕਿਸੇ ਫੋਨ ਤੋਂ ਫੋਨ ਕੀਤਾ, ਕਿਸੇ ਦਾ ਫੋਨ ਲੈ ਕੇ ਵੀ ਇੱਦਾਂ ਦਾ ਮੁੰਡੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ। ਦੁਕਾਨ ਬੰਦ ਕਰਕੇ ਘਰ ਚਲਿਆ, ਮੈਂ ਘਰ ਵਾਪਸ ਨਹੀਂ ਆਉਣਾ। ਉਹ ਕਾਫੀ ਦੇਰ ਤੋਂ ਪਰੇਸ਼ਾਨ ਚਲੇ ਰਿਹਾ, ਮਹੀਨਾ ਖੰਡ ਹੋ ਗਿਆ ਵੀ ਅਸੀਂ ਪਰੇਸ਼ਾਨ ਚੱਲੇ। ਅਸੀਂ ਗੱਲ ਪੁੱਛਦੇ ਸੀ ਪਰ ਉਹਨਾਂ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਹਦਾ ਹੁਣ ਕਾਰਨ ਤੇ ਰੱਬ ਜਾਣੇ ਜਾਂ ਉਹ ਜਾਣੇ, ਜਾਂ ਹੁਣ ਅੱਗੇ ਪਤਾ ਲੱਗਿਆ ਉਹ ਕੀ ਕਾਰਨ ਹੈ।
ਕੋਈ ਦਬਾਅ ਵੀ ਹੈਗਾ, ਪ੍ਰੈਸ਼ਰ ਵੀ ਹੈਗਾ ਇਹਨਾਂ ਨੂੰ ਕਿਸੇ ਚੀਜ਼ ਦਾ?
ਸ਼ਾਇਦ ਪ੍ਰੈਸ਼ਰ ਨਾਲ ਹੀ ਉਹ ਜਿਹੜਾ ਹਾ ਜਿਹੜਾ ਗੁੰਮ ਗੁੰਮ ਰਹਿੰਦਾ ਸੀ, ਕੋਈ ਆਵਾਜ਼ ਮੂੰਹ ਚੋਂ ਨਹੀਂ ਕੱਢਦਾ। ਜੇ ਕੋਈ ਗੱਲ ਕਰਨੀ ਚੁੱਪ ਚੁੱਪ ਰਹਿਣਾ, ਕੋਈ ਆਵਾਜ਼ ਨਹੀਂ ਦੇਣੀ, ਕੋਈ ਜ- ਅਹ ਕੋਈ ਗੱਲ ਨਹੀਂ ਕਰਨੀ ਇਹਨਾਂ। ਵਾਰ ਵਾਰ ਪੁੱਛਣ ਤੋਂ ਵੀ ਸਾਨੂੰ ਇਹਨਾਂ ਕਿਸੇ ਕਿਸਮ ਦਾ ਰਿਸਪੌਂਸ ਨਹੀਂ ਦਿੱਤਾ ਵੀ ਕੀ ਗੱਲ ਹੈ, ਕੀ ਕਾਰਨ ਹੈ।
ਡੈਡ ਬੋਡੀ ਮਿਲੀ, ਕੀ ਮਾਮਲਾ?
ਹਾਂਜੀ, ਇੱਕ ਸੌ ਬਾਰਾਂ ਦੀ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕੈਲਾਸ਼ਪੁਰ ਤੋਂ ਹੋਈ ਆ। ਇਸ ਦੀ ਡੈੱਡ ਬੋਡੀ ਪਠਾਨਕੋਟ ਹਸਪੀਟਲ ਭੇਜ ਦਿੱਤੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।